ਸੋਰਠ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਪੈ ਆਨ ਲੁਟਾਵੇ।
ਬਹੁ ਪਰਪੰਚ ਕਰ ਪਰ ਧਨ ਲਿਆਵੈ, ਬਹੁਤਾ ਪਰਪੰਚ ਕਰਕੇ ਬਗਾਨਾ ਧਨ ਲੈ ਕੇ ਆਉਂਦਾ।
ਸੁਤ ਦਾਰਾ ਪੈ ਆਨ ਲੁਟਾਵੇ।
ਪਰਪੰਚ ਰਾਜੇ ਨੇ ਜਿਹੜੇ ਪਰਪੰਚੀ ਨੇ, ਸਿੱਖ ਨਹੀਂ ਤਾਂ ਸਾਰੇ ਪਰਪੰਚੀ ਨੇ। ਪਰਪੰਚ ਕੋਈ ਕਾਰ ਸੇਵਾ ਦਾ ਰਾਜਾ, ਕੋਈ ਕਾਸੇ ਦਾ ਰਾਜਾ, ਕੋਈ ਇਨਾਮ ਦੇ ਰਿਹਾ, ਲੈਪਟਾਪ ਦੇ ਰਿਹਾ, ਆਹ ਪੱਗਾਂ ਕੇਸ ਰਖਾ ਰਿਹਾ, ਇਹ ਸਭ ਪਰਪੰਚ ਕਰਦੇ ਨੇ। ਪੈਸੇ ਇਕੱਠੇ ਕਰਦੇ ਨੇ, ਉਹ ਬਾਹਰ ਵੀ ਦੇ ਦਿੰਦੇ ਨੇ, ਆਪਣੇ ਸਰਦਾਰਾਂ ਤੇ ਵੀ ਆਣ ਲਟਾਉਂਦੇ ਨੇ। ਪਰਪੰਚ ਕਰਕੇ ਸੰਤ ਵੀ ਲਿਆਉਂਦੇ ਨੇ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਇਹ ਪਹਿਲਾਂ ਦੇ ਜਲਦੀ ਆਈ ਹੈ ਧਰਮ ਦੇ ਖੇਤਰ 'ਚ ਗੱਲ, ਨਵੀਂ ਨਹੀਂ ਹੈ। ਇਹਨਾਂ ਨੇ ਇਹ ਜਿਹੜੇ ਸੀ ਨਾ ਸ਼ਬਦ, ਇਹਨਾਂ ਨੂੰ ਆਪਣੇ ਹੱਕ 'ਚ ਵਰਤ ਲਿਆ। ਇਸ ਤੋਂ ਸਮਾਂ ਅਕਲ ਲੈ ਲਈ ਪਰਪੰਚ ਕਰਨ ਦੀ। ਪਰਪੰਚ ਹਟੇ ਨਹੀਂ, ਪਰਪੰਚ ਸਗੋਂ ਕਰ ਲਏ। ਧਰਮ ਦੇ ਨਾਲ ਤੇ ਪਰਪੰਚ ਦਾ ਦੱਸਣ ਹੁੰਦਾ ਕੀ ਹੈ? ਜਿੱਥੇ ਧਨ ਆਜੂ ਧਰਮ ਦੇ ਵਿੱਚੋਂ ਪਰਪੰਚ ਹੋ ਜੂਗਾ। ਜਿੱਥੇ ਧਰਮ ਦੇ ਵਿੱਚ ਧਨ ਵੜ ਗਿਆ ਨਾ ਸੰਸਾਰੀ, ਉੱਥੇ ਪਰਪੰਚ ਹੋ ਗਿਆ। ਬਹੁਤ ਪਰਪੰਚ ਕਰ ਪਰ ਧਨ ਲਿਆਵੇ। ਪਲੈਨਿੰਗ ਚਾਹੇ ਕੋਈ ਕੀਤੀ, ਪਰ ਧਨ ਇਕੱਠਾ ਕਰਨ ਉਹ ਪਰਪੰਚ ਹੈ। ਚਾਹੇ ਉਹਦੇ ਪਿੱਛੇ ਉਹਨੇ ਕੋਈ ਧਰਮ ਦਾ ਕੰਮ, ਕਾਰ ਸੇਵਾ ਦਾ ਬਹਾਨਾ ਕੀਤਾ, ਲੰਗਰ ਦਾ ਬਹਾਨਾ ਕੀਤਾ, ਆ ਸਿੱਖਾਂ ਮੁੰਡਿਆਂ ਨੂੰ ਇਨਾਮ ਦੇਣ ਦਾ ਕੰਠ ਬਾਣੀ ਦੇ ਪਰਪੰਚ ਕੀਤਾ ਵੀ ਇਹਨਾਂ ਨੂੰ ਇਨਾਮ ਦੇਵਾਂਗੇ, ਇਹ ਸਭ ਪਰਪੰਚ ਵਿੱਚ ਸ਼ਾਮਲ ਨੇ, ਕਿਉਂਕਿ ਪਰ ਧਨ ਲਿਆਂਦਾ। ਆਪਣੀ ਜੇਬ ਚੋਂ ਕਰੇ ਫਿਰ ਪਰਪੰਚ ਨਹੀਂ। ਜੇ ਆਪਣੀ ਜੇਬ ਚੋਂ ਕਰੇ ਕਿਸੇ ਤੋਂ ਨਾ ਲਵੇ ਫਿਰ ਨਹੀਂ ਪਰਪੰਚ। ਜਦ ਪਰ ਧਨ ਵਿੱਚ ਆ ਵੜਦਾ ਫਿਰ ਪਰਪੰਚ ਹੈ। ਸੁਹਾਣੇ ਵਾਲੇ ਨੇ ਹਸਪਤਾਲ ਖੋਲਿਆ ਸੀ, ਪਰਪੰਚ ਸੀ। ਬਾਅਦ 'ਚ ਪਤਾ ਲੱਗਾ ਵੀ ਤਿੰਨ ਕਰੋੜ ਰੁਪਈਆ ਉਹਨੇ ਗਬਨ ਕਰ ਲਿਆ। ਸਪੋਕਸਮੈਨ ਦੇ ਵਿੱਚ ਖਬਰ ਛਪੀ ਹੈ, ਉਹਦਾ ਕਹਿੰਦੇ ਖੰਡਨ ਨਹੀਂ ਕੀਤਾ। ਜੋ ਕੁਝ ਆਇਆ ਸਭ ਨੂੰ ਪਤਾ, ਪਰਪੰਚ ਸੀ। ਜਿੰਨੇ ਵੀ ਡੇਰੇ ਸਭ ਪਰਪੰਚ ਹੈ। ਦੂਏ ਦਾ ਪੈਸਾ ਜੋ ਹੁੰਦਾ, ਕੋਈ ਵੀ ਪਰਪੰਚ ਤੋਂ ਖਾਲੀ ਨਹੀਂ। ਗੁਰਬਾਣੀ ਕੀ ਕਹਿ ਰਹੀ ਹੈ, ਸਿੱਖ ਉਹੀ ਕੰਮ ਕਰ ਰਹੇ ਨੇ, ਇਹਨੂੰ ਹਥਿਆਰ ਬਣਾ ਕੇ ਵਰਤ ਰਹੇ ਨੇ। ਜਿੰਨਾ ਪਰਪੰਚ ਸਿੱਖਾਂ 'ਚ ਹੈ ਕਿਸੇ 'ਚ ਨਹੀਂ ਹੁਣ। ਬਹੁ ਪਰਪੰਚ ਕਰ ਪਰ ਧਨ ਲਿਆਵੈ,
ਸੁਤ ਦਾਰਾ ਪੈ ਆਨ ਲੁਟਾਵੇ।
ਲਟਾਉਂਦਾ ਕਿੱਥੇ ਆ ਘਰ ਸੁਧਾਰਾ ਤੇ ਆਮ ਲਟਾਵੇ।
ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨਿਵੇਰਾ ਤੇਰੇ ਜੀ ਪੈ ਲੀਜੇ।
ਆਪਣੇ ਮਨ ਨੂੰ ਕਹਿ ਰਿਹਾ ਕਿ ਵੀ ਤੂੰ ਭੁੱਲ ਕੇ ਵੀ ਇਹ ਕੰਮ ਨਾ ਕਰ ਲਈ, ਤੂੰ ਨਾ ਇਹ ਕੰਮ ਕਰ ਲਈ, ਇਹ ਰਾਹ ਨਾ ਪੈ ਜੀ ਪਰ ਧਨ ਵਾਲੇ।
ਭੂਲੇ ਕਪਟ ਨਾ ਕੀਜੈ, ਕਪਟ ਇਹ ਕਪਟ ਨਾ ਪਾਲ ਲਈ, ਕਿਉਂਕਿ ਅੰਤ ਨਿਬੇੜਾ ਤੇਰੇ ਜੀਅ ਪੈ ਲੀਜੈ। ਤੇਰੀ ਆਤਮਾ ਤੋਂ ਪੁੱਛਿਆ ਜਾਊਗਾ ਵੀ ਇਹ ਕੰਮ ਤਾਂ ਕਿਉਂ ਕੀਤਾ, ਕੀ ਲੋੜ ਸੀ ਇਹਦੀ ਕਰਨ। ਬਣਾਉਣਾ ਤਾਂ ਆਪਣਾ ਮਨ ਸੀ, ਉਹ ਮੰਨਣਾ ਸੀ ਗਿਆਨ ਨਾਲ। ਸੰਸਾਰੀ ਧਨ ਦੀ ਕੀ ਲੋੜ ਸੀ?
ਛਿਨ ਛਿਨ ਤਨ ਛੀਜੇ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਣੀਓ ਨ ਪਾਵੈ।
ਛਿਨ ਛਿਨ ਥੋੜਾ ਥੋੜਾ ਕਰਕੇ ਤੇਰਾ ਜਿਹੜਾ ਸਰੀਰ ਹੈ ਘਟੀ ਜਾਂਦਾ, ਜਿਹੜਾ ਰੋਗ ਹੈ ਨਾ, ਰੋਜ਼ ਤੋਂ ਤੇਰਾ ਸਰੀਰ ਪੁਰਾਣਾ ਹੋ ਕੇ ਘਟੀ ਜਾਂਦਾ। ਜਦ ਬਿਲਕੁਲ ਇਹ ਨਾ ਹੋ ਜਾਣਾ ਨਾ ਬੇਕਾਰ, ਫਿਰ ਕਹਿੰਦੇ ਤੇਰੇ ਬੁੱਕ 'ਚ ਪਾਣੀ ਵੀ ਨਹੀਂ ਪਾਉਣਾ। ਓਕ ਪਾਣੀ ਭਾਂਡਾ ਦਾ ਕਿਹਨੇ ਦੇਣਾ ਤੈਨੂੰ, ਗਲਾਸ ਪਾਣੀ ਦਾ ਕਿਹਨੇ ਦੇਣਾ? ਜੇ ਤਾਂ ਕਿਹਾ ਮੈਨੂੰ ਓਕ ਨਾਲੇ ਪਿਲਾ ਦੋ ਨਾ ਪਾਣੀ, ਮੂੰਹ ਨੂੰ ਹੱਥ ਲਾ ਲੈਣਾ। ਜੇ ਮੂੰਹ ਨੂੰ ਹੱਥ ਲਾ ਲਈਏ ਇਹਨੂੰ ਉਹ ਕਹਿੰਦੇ ਨੇ, ਚਾਹੇ ਇੱਕ ਲਾ ਲਈਏ ਚਾਹੇ ਦੋ ਲਾ ਲਈਏ। ਵੀ ਚੱਲ ਮੈਂ ਓਕ ਲਾ ਲਿਆ, ਮੂੰਹ ਨੂੰ ਹੱਥ ਲਾ ਲਿਆ, ਇਹਦੇ 'ਚ ਪਾਣੀ ਪਾ ਦੋ, ਕਿਸੇ ਨੇ ਉਹ 'ਚ ਵੀ ਨਹੀਂ ਪਾਉਣਾ। ਗਲਾਸ ਤੈਨੂੰ ਭਾਂਡਾ ਲੱਗੀ ਨਾ, ਤੇਰਾ ਕਿਹੜਾ ਮਾਂਜੂ ਭਾਂਡਾ? ਭਾਂਡਾ ਉਹਨਾਂ ਨੂੰ ਮਾਂਜਣਾ ਪਊ ਨਾ ਬਾਅਦ 'ਚ। ਉਹ 'ਚ ਪਾਣੀ ਨਹੀਂ ਪਾਉਣਾ ਕਿਸੇ ਨੇ।
ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੇ ਰਾਮ ਕੀ ਨਾ ਜਪੇ ਸਵੇਰਾ।
ਇੱਥੇ ਕਹਿੰਦਾ ਕੋਈ ਨਹੀਂ ਤੇਰਾ, ਜਿਹਨੂੰ ਆਪਣੇ ਮੰਨੀ ਬੈਠਾ, ਜਿਨ੍ਹਾਂ ਤੇ ਸੁਤ ਦਾਰਾ ਤੇ ਧਨ ਲਟਾਇਆ ਕਿ ਸਭ ਨੇ ਮੂੰਹ ਫੇਰ ਲੈਣਾ ਹੈ, ਹਿਸਾਬ ਤੇਤੋਂ ਲਿਆ ਜਾਣਾ। ਇਹਨਾਂ ਨੇ ਪਾਣੀ ਨਹੀਂ ਪਾਉਣਾ ਉਹਦੇ ਵਿੱਚ, ਫਿਰ ਪਛਤਾਏਗਾ ਵੀ ਮੈਂ ਇਹਨਾਂ ਖਾਤਰ ਕਿਉਂ ਕਰਨਾ ਸੀ। ਇੱਥੇ ਕੋਈ ਨਹੀਂ ਤੇਰਾ, ਹਿਰਦੇ 'ਚ ਰਾਮ ਹੈ ਤੇਰੇ ਅੰਦਰ, ਉਹਨੂੰ ਸਮਝ ਲੈ, ਉਹਨੂੰ ਜਾਣ ਲੈ, ਸਾਜਰੇ ਸਾਜਰੇ ਜਾਣ ਲੈ, ਜਿੰਨਾ ਚਿਰ ਸੂਰਜ ਨਹੀਂ ਛਿਪਦਾ। ਟਾਈਮ ਹੈ ਜਿੰਨਾ ਚਿਰ ਤੇਰਾ, ਜਾਣ ਲੈ ਉਹਨੂੰ ਜਿੰਨਾ ਚਿਰ ਜ਼ਿੰਦਗੀ ਹੈ। ਕਿਹਨੇ ਸਮਝ ਸਵੇਰਾ
ਹਿਰਦੇ ਰਾਮ ਕੀ ਨਾ ਜਪੇ ਸਵੇਰਾ।
ਆਹੋ, ਹਿਰਦੇ 'ਚ ਰਾਮ ਹੈ, ਤੂੰ ਜਾਣ ਲੈ, ਲੱਭ ਲੈ ਉਹਨੂੰ। ਜ਼ਿੰਦਗੀ ਰਹਿੰਦੀ ਜਪ ਲੈ, ਸਵੇਰਾ ਮਤਲਬ ਜ਼ਿੰਦਗੀ ਰਹਿੰਦੀ ਰਹਿੰਦੀ ਜਪ ਲੈ।